ਭਾਬੀ, ਐ ਕਿਵੇਂ ਬੋਲਦੇ ਹੋ ਤੁਸੀਂ? ਘਰੇ ਆਏ ਨੂੰ ਐ ਬੋਲੀਦਾ ਹੁੰਦਾ?
ਕੀ ਹੋ ਗਿਆ ਭੈਣੇ, ਰੋਈ ਕਿਉਂ ਜਾਨੀ ਐ?
ਬਸ ਵੀਰੇ, ਊਈਂ ਮਨ ਜਾ ਭਰ ਗਿਆ।
ਜਿਨ੍ਹਾਂ ਨੇ ਰੋਣਾ ਉਹ ਤਾਂ ਰੋਂਦੇ ਨਹੀਂ, ਇਹ ਵੱਖਰੀ ਰੋਈ ਜਾਂਦੀ ਐ।
ਵੀਰਪਾਲ ਭਾਈ, ਤੂੰ ਐਂ ਕਿਉਂ ਬੋਲਦੀ ਹੈਗੀ? ਜੇ ਕਿਸੇ ਦਾ ਦੁੱਖ ਘਟਾ ਨਹੀਂ ਸਕਦੇ ਨਾ, ਉਹਨੂੰ ਵਧਾਇਆ ਨਾ ਕਰੋ।
ਹਾਂ ਹਾਂ, ਸਾਰਿਆਂ ਨੂੰ ਮਾੜੀ ਤਾਂ ਮੈਂ ਹੀ ਲੱਗਦੀ ਹੈਗੀ। ਇੱਕ ਤਾਂ ਉੱਤੋਂ ਰੋਂਦੀ ਰਹਿੰਦੀ ਹੈਗੀ, ਇੱਕ ਨਖਰੇ ਸਹੋ ਇਹਨਾਂ ਦੇ। ਸੁੱਖ ਮੰਗਿਆ ਕਰ, ਸਾਰਾ ਦਿਨ ਮਨਸਾਉਣੇ ਨਾ ਕਰਿਆ ਕਰ।
ਮੈਂ ਤਾਂ ਧੀਏ ਤੈਨੂੰ ਕੁਛ ਨਹੀਂ ਕਿਹਾ ਹੈਗਾ, ਤੂੰ ਸਾਰਾ ਦਿਨ ਮੈਨੂੰ ਐਂ ਬੋਲੀ ਜਾਂਦੀ ਹੈ।
ਹਾਂ ਹਾਂ, ਮੈਂ ਹੀ ਮਾੜੀ ਆ।
ਤੂੰ ਭਾਈ ਆਪਦਾ ਕੰਮ ਕਰ ਲੈ ਅੰਦਰ ਜਾ ਕੇ, ਜਾ।
ਹੋਰ ਹੁਣ ਕੰਮ ਕਰਨ ਨੂੰ ਨਹੀਂ ਰੱਖਿਆ ਮੈਨੂੰ ਇਸ ਘਰ 'ਚ?
ਕੁੜੇ, ਮਾੜਾ ਮੋਟਾ ਸੋਚ ਸਮਝ ਕੇ ਬੋਲ ਪਾ, ਫੇਰ ਵੀ ਤੇਰਾ ਸਹੁਰਾ ਹੈਗਾ। ਵੀਰੇ, ਮੇਰਾ ਤਾਂ ਨਾ ਇਸ ਘਰ 'ਚ ਭੋਰਾ ਜੀ ਨਹੀਂ ਲੱਗਦਾ, ਮੈਨੂੰ ਤੂੰ ਕਿਤੇ ਜਾਣ ਵੀ ਨਹੀਂ ਦਿੰਦਾ ਹੈਗਾ।
ਭੈਣੇ, ਤੂੰ ਹੁਣ ਆਹ ਉਮਰ 'ਚ ਕਿੱਥੇ ਜਾਏਂਗੀ?
ਵੀਰੇ, ਆ ਜਿਹੜੇ ਆਸ਼ਰਮ ਜੇ ਖੁੱਲੇ ਨੇ, ਉੱਥੇ ਹੀ ਛੱਡ ਆ ਮੈਨੂੰ।
ਭੈਣੇ, ਮੇਰੇ ਜਿਉਂਦੇ ਜੀ ਨਾ ਮੈਂ ਤੈਨੂੰ ਕਿਤੇ ਨਹੀਂ ਛੱਡ ਕੇ ਆਉਂਦਾ।
ਕੀ ਗੱਲ ਕਰੀ ਜਾਂਦੇ ਹੋ? ਤੇ ਭੂਆ ਜੀ, ਤੁਸੀਂ ਰੋਈ ਕਿਉਂ ਜਾਂਦੇ ਹੋਗੇ?
ਮੇਰਾ ਤਾਂ ਨਾ ਪੁੱਤ ਕਿਤੇ ਉਹੀ ਜੀ ਜਿਹਾ ਨਹੀਂ ਲੱਗਦਾ।
ਭੂਆ, ਤੈਨੂੰ ਵੀਰਪਾਲ ਨੇ ਕਿਹਾ ਕੁਛ?
ਉਹ ਤੂੰ ਸਮਝਾਇਆ ਕਰ ਉਹਨੂੰ।
ਜੇ ਮੇਰੇ ਤੋਂ ਸਮਝਾਈ ਜਾਂਦੀ ਹੁੰਦੀ, ਫਿਰ ਗੱਲ ਹੀ ਕੀ ਸੀ? ਚੱਲ ਮੈਂ ਕਰਦਾ ਉਹਦੇ ਨਾਲ ਗੱਲ। ਵੀਰਪਾਲ, ਆਹ ਕੰਮ ਜਾਂ ਤਾਂ ਉਹਦਾ ਬਾਅਦ ਚ ਕਰੀਂ ਯਾਰ, ਪਹਿਲਾਂ ਮੇਰੀ ਗੱਲ ਸੁਣ। ਤੂੰ ਭੂਆ ਨਾਲ ਸਾਰਾ ਦਿਨ ਕਿਉਂ ਕਲੇਸ਼ ਪਾਈ ਰੱਖਦੀ ਹੈਗੀ? ਗੱਲ ਹੈ ਕੋਈ?
ਮੈਂ ਭੂਆ ਨਾਲ ਕਾਹਦਾ ਕਲੇਸ਼ ਪਾਉਣੀ ਹੈ ਜੀ? ਭੂਆ ਆਪ ਕਲੇਸ਼ ਪਾਉਂਦੀ ਹੈਗੀ। ਜੇ ਮੈਂ ਬੋਲ ਪਈ ਤਾਂ ਤੁਹਾਨੂੰ ਐ ਹੋ ਗਿਆ ਵੀ ਇਹ ਕਿਉਂ ਬੋਲ ਪਈ। ਕੀ ਹੋ ਗਿਆ ਜੇ ਮੈਂ ਬੋਲ ਪਈ ਸੀਗੀ ਭੂਆ ਨੂੰ ਮਾੜਾ ਮੋਟਾ?
ਫਿਰ ਤੇਰਾ ਬੋਲਣਾ ਜ਼ਰੂਰੀ ਹੈ? ਤੂੰ ਨਾ ਬੋਲ, ਜੇ ਤੂੰ ਬੋਲੀ ਹੈ ਫੇਰ ਹੀ ਕਲੇਸ਼ ਪੈਂਦਾ ਹੈਗਾ।
ਤੇ ਉਹ ਜੋ ਸਾਰਾ ਦਿਨ ਬਹਿਬਤਾਂ ਕਰਦੀ ਹੈ ਭਾਈ, ਬੋਲਣਾ ਹੀ ਪਊਗਾ ਫਿਰ ਤਾਂ।
ਵੀਰਪਾਲ, ਉਹ ਵੀ ਮੈਨੂੰ ਪਤਾ ਯਾਰ, ਭੂਆ ਕਿੱਥੇ ਕਲੇਸ਼ ਕਰਨ ਵਾਲੀ ਹੈ, ਤੂੰ ਹੀ ਬੋਲਦੀ। ਸਾਰਾ ਦਿਨ ਨਾ ਕਲੇਸ਼ ਕਰਨਾ ਘਰੇ ਮਾੜਾ ਹੁੰਦਾ, ਘਰੇ ਬਰਕਤ ਨਹੀਂ ਹੁੰਦੀ।
ਬਰਕਤ ਕਿੱਥੇ ਹੋਊਗੀ ਘਰ 'ਚ? ਦੋਨੇ ਮਾਵਾਂ ਧੀਆਂ ਹੈਗੀਆਂ ਨੇ ਖਾਣ ਨੂੰ।
ਖਾਣ ਵਾਲੀ ਕਿਹੜੀ ਗੱਲ ਹੈ ਯਾਰ, ਕਿਉਂ ਐਵੇਂ ਹੁਣ ਮੇਰੇ ਸਾਹਮਣੇ ਵੀ ਕਲੇਸ਼ ਕਰੀ ਜਾਂਦੀ ਹੈਗੀ? ਧੀਆਂ ਨੂੰ ਤਾਂ ਲੋਕ ਦਿੰਦੇ ਐ, ਧੀਆਂ ਨੂੰ ਦੇਣ ਨਾਲ ਤਾਂ ਘਰੇ ਵਾਧਾ ਆਉਂਦਾ ਹੈਗਾ। ਇਹੋ ਜਿਹਾ ਕਿਹੜਾ ਘਰ ਹੈ ਵੀ ਜਿਹੜਾ ਧੀਆਂ ਨੂੰ ਨਹੀਂ ਦਿੰਦਾ? ਤੂੰ ਧੀਆਂ ਨੂੰ ਦੇਣ ਪਿੱਛੇ ਲੜਾਈ ਕਰੀ ਜਾਂਦੀ ਹੈ।
ਇਹ ਤਾਂ ਅਮੀਰਾਂ ਦੇ ਚੋਜ ਬਣਾਏ ਹੋਏ ਨੇ ਵੀ ਰੋਜ਼ ਦੀ ਰੋਜ਼ ਧੀ ਆਉਂਦੀ ਆ, ਦੇਈ ਚੱਲੋ। ਆਪਣੇ ਦੇਣ ਨੂੰ ਇੰਨਾ ਕਿੱਥੇ ਉਹ ਹੈਗਾ, ਤੇ ਜੇ ਆਪਾਂ ਰੋਜ਼ ਦੇਈ ਚੱਲਾਂਗੇ ਤੇ ਆਪਣੇ ਘਟੂਗਾ ਹੀ।
ਘਟੂਗਾ ਕਾਹਦੇ ਨਾਲ? ਆਪਾਂ ਕਿਹੜਾ ਰੋਜ਼ ਹੀ ਦਿੰਨੇ ਹੈਗੇ, ਕਿਸੇ ਦਿਨ ਤਿਉਹਾਰ ਤੇ ਜਾ ਕੇ ਕੋਈ ਚੀਜ਼ ਦਿੰਨੇ ਆ ਮਾੜੀ ਮੋਟੀ, ਉਹਦੇ ਨਾਲ ਕੀ ਘਟ ਜੂਗਾ?
ਚੱਲ ਇਹ ਤਾਂ ਮੈਂ ਤੁਹਾਡੀ ਗੱਲ ਮੰਨਦੀ ਆ ਵੀ ਤਿੱਥ ਤਿਉਹਾਰ ਤੇ ਦਿੰਨੇ ਆ, ਤੇ ਜਿਹੜੀਆਂ ਉਹ ਰੋਟੀਆਂ ਖਾਂਦੀ ਐ ਤੇ ਐਡੀ ਮਹਿੰਗੀ ਉਹਦੀ ਦਵਾਈ ਆਉਂਦੀ ਹੈਗੀ ਮਹੀਨੇ ਦੀ 10-10 ਹਜ਼ਾਰ ਦੀ, ਉਹ ਕਿੱਥੋਂ ਪੂਰੀ ਆਊਗੀ?
ਕੀ ਖਰਚਾ ਉਹਦਾ? ਕੀ ਉਹ ਖਾਂਦੀ ਹੈਗੀ? ਦੋ ਤਾਂ ਵਿਚਾਰੀ ਰੋਟੀਆਂ ਖਾਂਦੀ ਹੈ ਸਾਰੇ ਦਿਨ ਚ, ਕੀ ਆਪਾਂ ਉਹਨੂੰ ਖਵਾ ਦਿੰਨੇ ਹੈਗੇ?
ਅੱਜ ਕੱਲ ਮਹਿੰਗਾਈ ਦਾ ਜ਼ਮਾਨਾ, ਮੈਥੋਂ ਨਹੀਂ ਹਰੇਕ ਜਣੇ ਦੀ ਖੇਚਲਾ ਹੁੰਦੀ।
ਚੱਲ ਮੈਨੂੰ ਐਂ ਦੱਸ ਯਾਰ, ਉਹ ਮਗਰ ਕੜਾਹੀ ਕਾਹਦੇ ਵਾਸਤੇ ਚੜਾਈ ਹੈ?
ਕੜਾਹੀ ਤਾਂ ਤਾਂ ਚੜਾਈ ਐ, ਮੇਰੇ ਭਰਾਵਾਂ ਨੇ ਆਉਣਾ, ਉਹਨਾਂ ਦਾ ਫੋਨ ਆਇਆ ਸੀਗਾ। ਉਹ ਮੈਨੂੰ ਕਹਿੰਦੇ, ਭੈਣੇ ਤੁਹਾਡੇ ਤਾਂ ਦੋ ਮੱਝਾਂ ਦਾ ਦੁੱਧ ਹੈਗਾ, ਤੂੰ ਸਾਨੂੰ ਖੋਆ ਕੱਢ ਦੀਂ, ਉਹਨਾਂ ਦੇ ਮੱਝਾਂ ਦਾ ਦੁੱਧ ਨਹੀਂ ਹੈਗਾ।
ਅੱਛਾ, ਤੂੰ ਬਾਹਲੀ ਸਿਆਣੀ ਹੈਗੀ।
ਤੇਰੇ ਭਰਾ ਭਰਾ ਹੋ ਗਏ, ਜਦੋਂ ਮੇਰੀ ਭੈਣ ਤੇ ਉਹਦਾ ਪ੍ਰਾਹੁਣਾ ਆਉਂਦੇ ਹੈਗੇ, ਉਹਨਾਂ ਵਾਸਤੇ ਤੂੰ ਕੁਛ ਬਣਾਉਂਦੀ ਨਹੀਂ, ਮੱਥੇ ਤਿਉੜੀਆਂ ਪਾ ਲੈਂਦੀ ਐ। ਅੱਜ ਤੇਰੇ ਭਰਾ ਆਉਂਦੇ, ਉਹਨਾਂ ਵਾਸਤੇ ਕੜਾਹੀ ਚੜਾ ਲਈ ਖੋਆ ਕੱਢਣ ਨੂੰ।
ਨਾ ਜੇ ਮੇਰੀ ਸਕੀ ਨਣਦ ਹੋਵੇ, ਉਹਦਾ ਤਾਂ ਮੈਂ ਚਾਅ ਕਰਾਂ, ਉਹਨੂੰ ਖੋਆ ਕੱਢ ਕੇ ਵੀ ਦੇਵਾਂ। ਮੈਥੋਂ ਨਹੀਂ ਹੋਰ ਖਾਤਰਦਾਰੀਆਂ ਹੁੰਦੀਆਂ। ਜੇ ਮੈਂ ਉਹਨਾਂ ਦੀ ਐ ਚਾਪਲੂਸੀ ਕਰੀ ਗਈ ਨਾ, ਉਹਨਾਂ ਦੀ ਤਾਂ ਆਦਤਾਂ ਵਿਗੜ ਜਾਣਗੀਆਂ। ਉਹ ਤਾਂ ਤੀਜੇ ਦਿਨ ਇੱਥੇ ਆ ਜਾਇਆ ਕਰੂਗੀ ਚੱਕ ਕੇ ਝੋਲਾ।
ਤੂੰ ਐਂ ਕਿਉਂ ਕਰੀ ਜਾਨੀ ਯਾਰ? ਉਹਨਾਂ ਨੂੰ ਵੀ ਤੂੰ ਆਪਦੇ ਸਮਝ ਨਾ, ਇੱਥੇ ਤਾਂ ਪਲ ਕੇ ਗਈ ਐ, ਨਿੱਕੀ ਜਿਹੀ ਹੁੰਦੀ ਸੀ ਵਿਚਾਰੀ। ਤੂੰ ਕਿਵੇਂ ਬੋਲਦੀ ਐ ਕਿ ਮਾੜਾ ਮੋਟਾ ਤਾਂ ਸੋਚ ਲੈ।
ਇੱਕ ਵਾਰੀ ਕਹਾ ਲਓ, ਬੇਸ਼ੱਕ 10 ਵਾਰੀ ਕਹਾ ਲਓ, ਮੈਨੂੰ ਨਹੀਂ ਇਹ ਮਾਵਾਂ ਧੀਆਂ ਦੋਨੇ ਚੰਗੀਆਂ ਲੱਗਦੀਆਂ।
ਮੇਰੀ ਗੱਲ ਸੁਣ ਵੀਰਪਾਲ, ਤੂੰ ਜਰਕਤ ਨੇ ਕਹਿਤਾ, ਕਹਿੰਦੀ ਮਾਵਾਂ ਧੀਆਂ ਮੈਨੂੰ ਤਾਂ ਚੰਗੀਆਂ ਨਹੀਂ ਲੱਗਦੀਆਂ, ਤੈਨੂੰ ਤਾਂ ਚੰਗੀਆਂ ਲੱਗਣੀਆਂ ਵੀ ਨਹੀਂ ਐ। ਭੂਆ ਦਾ ਨਾ ਵਿਚਾਰੀ ਦਾ ਪਤਾ ਤੈਨੂੰ ਕੀ ਹਾਲ ਸੀਗਾ, ਫੁੱਫੜ ਕਿੰਨਾ ਮਾੜਾ ਸੀ, ਕਿੰਨੇ ਨਸ਼ੇ ਕਰਦਾ ਸੀ। ਜੇ ਫੁੱਫੜ ਚੰਗਾ ਹੁੰਦਾ ਨਾ, ਉਹ ਗਗਨ ਨੂੰ ਇੱਥੇ ਨਾ ਛੱਡਦੀ, 7-8 ਸਾਲ ਪਹਿਲਾਂ ਹੀ ਛੱਡ ਗਈ ਸੀ। ਬਾਹਲਾ ਜ਼ਿਆਦਾ ਤੰਗ ਕਰਦਾ ਸੀ ਫੁੱਫੜ ਭੂਆ ਨੂੰ।
ਸੋਨੂੰ ਕੀ ਪਤਾ ਹੈਗਾ ਵੀ ਫੁੱਫੜ ਚ ਖੋਟ ਸੀ ਕਿ ਭੂਆ ਚ ਖੋਟ ਸੀ?
ਸਾਨੂੰ ਤਾਂ ਪਤਾ ਹੈ ਨਾ, ਸਾਡੀ ਭੂਆ ਹੈਗੀ, ਤੇਰੇ ਨਾਲੋਂ ਪਹਿਲਾਂ ਸਾਡੀ ਭੂਆ ਬਣੀ ਸੀ ਉਹ। ਸਾਨੂੰ ਪਤਾ ਸੀ ਫੁੱਫੜ ਕਿੰਨਾ ਕੁ ਤੰਗ ਕਰਦਾ ਸੀ, ਅੱਧੀ ਅੱਧੀ ਰਾਤ ਨੂੰ ਬਾਹਰ ਕੱਢ ਕੇ ਬਹਾ ਆਂਦਾ ਸੀ।
ਤੇ ਜਦੋਂ ਉਰੇ ਨਹੀਂ ਟਿਕਦੀ, ਉੱਥੇ ਖਬਰ ਟਿਕਦੀ ਹੋਊਗੀ ਕਿ ਨਾ?
ਵੀਰਪਾਲ, ਕਿਹਦਾ ਜੀ ਕਰਦਾ ਆਪਦਾ ਬਸਦਾ ਘਰ ਛੱਡ ਕੇ ਆਉਣ ਨੂੰ? 7-8 ਸਾਲ ਹੋ ਗਏ ਵਿਚਾਰੀ ਨੂੰ ਇੱਥੇ ਬੈਠੀ ਨੂੰ, ਉਹ ਘਰੀ ਰਹਿ ਪੈਂਦੀ ਆਪਦੇ, ਆ ਤੇਰੇ ਤਾਨੇ ਮਿਹਣੇ ਕਿਉਂ ਸੁਣਦੀ ਉਹ?
ਨਾ ਫਿਰ 7-8 ਸਾਲ ਉਰੇ ਕਿਉਂ ਹੋ ਗਏ ਆਈ ਨੂੰ? ਉੱਥੇ ਆਪਦਾ ਕਮਰਾ ਲੈ ਕੇ ਬਹਿ ਜਾਂਦੀ। ਹੁਣ ਵਗ ਜੇ, ਹੁਣ ਵਸਾ ਲਿਆ ਆਪਦਾ ਘਰ, ਮੈਂ ਰੋਕਿਆਗਾ?
ਉਹ ਤੂੰ ਤਾਂ ਕੱਲਾ ਬੋਲਣ ਜਾਣਦੀ ਯਾਰ, ਪਤਾ ਨਹੀਂ ਕੀ ਤੇਰੇ ਦਿਮਾਗ 'ਚ ਮਿੱਟੀ ਭਰੀ ਹੋਈ ਐ, ਲੱਗ ਜਾਂਦੀ ਐ ਬੋਲਣ।
ਸਾਰੇ ਖੋਟ ਮੇਰੇ 'ਚ ਹੀ ਕੱਢੀ ਜਾਂਦੇ ਹੋਗੇ। ਐਂ ਵੀ ਦੇਖ ਲਿਆ ਕਰੋ ਵੀ ਖੋਟ ਕੀ 'ਚ ਹੈਗਾ। ਮੈਂ ਹੀ ਮਾੜੀ ਐ ਇਸ ਘਰ 'ਚ, ਸਾਰੇ ਚੰਗੇ ਨੇ।
ਠੰਡ ਹੀ ਵਧੀਆ ਯਾਰ, ਅੱਜ ਤਾਂ ਧੁੱਪ ਵੀ ਨਹੀਂ ਕੱਢੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਬੇਟਾ, ਹਾਂ, ਜਿਉਂਦੇ ਰਹੋ, ਤੁਹਾਡੀ ਵੱਡੀ ਸਾਰੀ ਉਮਰ। ਬਹਿ ਜਾ ਪੁੱਤ। ਹੋਰ ਪੁੱਤ, ਤੁਸੀਂ ਫੋਨ ਫੋਨ ਤਾਂ ਕਰ ਦਿੰਦੇ, ਕੋਈ ਖਾਣ ਪੀਣ ਨੂੰ ਕੋਈ ਸਮੋਸੇ ਸਮੂਸੇ ਲਿਆਂਦੇ, ਇੰਨੀ ਠੰਡ ਹੋਈ ਪਈ ਹੈਗੀ।
ਉਹ ਭੂਆ ਜੀ, ਕੀਤਾ ਸੀ ਭੈਣ ਨੂੰ ਫੋਨ, ਭੈਣ ਨੇ ਤੁਹਾਨੂੰ ਬਸ ਦੱਸਣਾ ਦੁੱਸਣਾ ਭੁੱਲ ਗਈ ਹੋਣੀ, ਕੰਮ ਕਾਰ ਵਾਲੇ ਹੁੰਦੇ ਨੇ ਨਾ ਫਿਰ।
ਅੱਛਾ, ਹੋਰ ਸਾਰਾ ਪਰਿਵਾਰ ਠੀਕ ਸੀ?
ਹਾਂ ਹਾਂ, ਸਾਰੇ ਠੀਕ ਨੇ, ਮੰਮੀ ਵੀ ਡੈਡੀ ਵੀ ਵਧੀਆ ਨੇ।
ਅੱਛਾ।
ਤੁਸੀਂ ਦੱਸੋ, ਠੀਕ ਰਹਿੰਦੇ ਹੋ?
ਮੈਂ ਤਾਂ ਪੁੱਤ ਬਸ ਸਾਹ ਹੀ ਪੂਰੇ ਕਰਦੀ ਆ।
ਐ ਕਾਹਤੋਂ ਕਹਿੰਦੇ ਭੂਆ ਜੀ ਤੁਸੀਂ?
ਕੀ ਗੱਲ ਹੋ ਗਈ ਭੂਆ, ਤੁਸੀਂ ਰੋਂਦੇ ਕਿਉਂ ਆ?
ਕੁਛ ਨਹੀਂ ਪੁੱਤ।
ਰਹਿਣ ਦੇ ਵੀਰਾ, ਇਹਨੂੰ ਤਾਂ ਰੋਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ। ਇਹਨੇ ਤਾਂ ਕਦੇ ਹੱਸ ਕੇ ਗੱਲ ਹੀ ਨਹੀਂ ਕੀਤੀ। ਤੁਸੀਂ ਅੰਦਰ ਆ ਜਾਓ।
ਜਦੋਂ ਪੁੱਤ ਦਿਲ ਦੁਖੀ ਹੁੰਦਾ ਨਾ, ਉਦੋਂ ਬੰਦਾ ਰੋਂਦਾ ਹੀ ਹੈਗਾ, ਊਂ ਤਾਂ ਕਿਸੇ ਨੂੰ ਰੋਣ ਵੀ ਨਹੀਂ ਆਉਂਦਾ।
ਖਬਰਦਾਰ ਜੇ ਮੇਰੇ ਭਰਾਵਾਂ ਤੋਂ ਆਹ ਢੰਗ ਜੇ ਕੀਤੇ ਨੇਗੇ।
ਭੈਣੇ, ਐ ਕਿਉਂ ਬੋਲਦੀ ਆ ਭੂਆ ਨੂੰ ਤੂੰ?
ਚੱਲ ਪੁੱਤ, ਕਲੇਸ਼ ਨਾ ਪਾਓ, ਤੁਸੀਂ ਨਾ ਜਾ ਕੇ ਚਾਹ ਪਾਣੀ ਪੀ ਲਓ ਅੰਦਰ।
ਤੂੰ ਪੀਣ ਦੇਵੇਂਗੀ ਤਾਂ ਹੀ ਚਾਹ ਪੀਣਗੇ, ਆਉਂਦਿਆਂ ਨੂੰ ਤਾਂ ਤੂੰ ਉਹਨਾਂ ਨੂੰ ਦੁੱਖੜੇ ਸੁਣਾਉਣ ਲੱਗ ਗਈ।
ਜਦੋਂ ਪੁੱਤ ਤੁਸੀਂ ਆਪ ਹੀ ਦੱਸੋ, ਜਦੋਂ ਮੈਨੂੰ ਦੁੱਖ ਲੱਗੇ ਨੇਗੇ, ਫਿਰ ਮੈਂ ਦੁੱਖ ਹੀ ਸੁਣਾਉਣਾ ਹੈਗਾ, ਮੈਂ ਸੁੱਖ ਕਿੱਥੋਂ ਸੁਣਾਦਾਂ?
ਆਜੋ ਵੀਰੇ, ਤੁਸੀਂ ਅੰਦਰ ਜਾ ਕੇ ਨਾ ਚਾਹ ਪੀ ਲਓ। ਇਹ ਤਾਂ ਦੁੱਖ ਹੀ ਸੁਣਾਊ, ਇਹਨੂੰ ਤਾਂ ਸੁੱਖ ਕਦੇ ਸੁਣਾਉਣੇ ਹੀ ਨਹੀਂ।
ਕੋਈ ਨਾ ਭੂਆ, ਰੋ ਨਾ ਤੂੰ, ਮੈਂ ਆਉਨਾ ਤੇਰੇ ਕੋਲ ਚਾਹ ਪੀ ਕੇ।
ਪੀ ਲਾ ਨਾ ਯਾਰ।
ਤਾਂ ਕੋਈ ਚੱਲੀਏ, ਪੀ ਲਈ।
ਹੋਰ ਆਇਆ ਚੱਲੀਏ।
ਹੋਰ ਲੇਟ ਹੋਈ ਜਾਂਦੇ ਯਾਰ।
ਚੰਗਾ ਭੈਣੇ, ਅਸੀਂ ਜਾਂਦੇ ਆ ਫਿਰ।
ਜਾਣੇ ਵੀ ਹੋ ਬਸ?
ਹੋਰ ਘਰੇ ਵੀ ਕੰਮ ਧੰਦਾ ਦੇਖਣਾ ਹੁੰਦਾ।
ਰਹਿ ਜਾਂਦੇ ਅੱਜ ਦਾ ਦਿਨ।
ਨਾ ਨਾ, ਜਾਵਾਂਗੇ।
ਮੈਂ ਨਾ ਤੁਹਾਡੇ ਖਾਤਰ ਖੋਆ ਕੱਢਿਆਗਾ। ਮੈਨੂੰ ਪਤਾ ਸੀ, ਮੈਂ ਕਿਹਾ ਆਪਣੇ ਤਾਂ ਗਾਵਾਂ ਦਾ ਦੁੱਧ ਆ, ਕਿਹੜਾ ਖੋਆ ਨਿਕਲੂਗਾ, ਵੀ ਚੱਲ ਮੱਝਾਂ ਦਾ ਦੁੱਧ ਕਰਕੇ ਮੈਂ ਕਿਹਾ ਵਧੀਆ ਖੋਆ ਨਿਕਲਿਆ ਹੋਊਗਾ, ਤੇ ਤੁਸੀਂ ਖੋਆ ਲੈ ਜਾਓ।
ਹਾਂ ਹਾਂ, ਉਹ ਕੀ ਛੱਡ ਪਰਾਂ, ਕੀ ਕਰਾਂਗੇ।
ਮੈਂ ਨਾ ਨਾ, ਮੈਂ ਤਿਆਰ ਕਰੀ ਬੈਠੀ ਹਾਂ ਸਮਾਨ, ਮੈਂ ਲਿਆ ਕੇ ਦਿੰਨੀ ਹੈਗੀ।
ਚੱਲ ਲਿਆ ਦੇ ਫਿਰ ਛੇਤੀ।
ਹੋਰ ਹੁਣ ਠੰਡ ਹੈਗੀ, 2 ਦਿਨ ਖਾ ਲਓਗੇ। ਲਓ ਫੜੋ।
ਚੱਲ ਠੀਕ ਆ ਭੈਣੇ,
ਠੀਕ ਹੈ, ਚੱਲ ਵਧੀਆ ਵਧੀਆ ਹੋ ਗਿਆ ਮਿਲ ਗਏ, ਉਹ ਤਾਂ ਰਹਿ ਜਾਂਦੇ ਰਾਤ।
ਚੰਗਾ ਭੈਣੇ। ਨਾ ਨਾ ਭੈਣੇ, ਫੇਰ ਆਵਾਂ ਕਦੇ।
ਹਾਂ ਹਾਂ,
ਚੱਲ ਫੇਰ ਮਾਰ ਲਿਓ ਮੇਰਾ।
ਚੰਗਾ ਸੀ ਭੂਆ ਜੀ, ਜਾਂਦੇ ਹਾਂ ਅਸੀਂ।
ਜਾਂਦੇ ਹੋ ਪੁੱਤ?
ਹਾਂ ਭੂਆ ਜੀ।
ਹਾਂ ਭੂਆ, ਸਤਿ ਸ਼੍ਰੀ ਅਕਾਲ।
ਰਹਿ ਜਾਂਦੇ ਪੁੱਤ ਅੱਜ ਤਾਂ।
ਨਾ ਭੂਆ, ਘਰੇ ਕੰਮ ਆ ਥੋੜਾ ਜਿਹਾ।
ਹੂੰ, ਲੋਟ ਨਹੀਂ ਆਉਂਦਾ ਨਾ ਫਿਰ।
ਹਾਂ, ਤਾਂ ਕਰਕੇ ਫਿਰ ਇਕੱਲੇ ਕਹਿ ਰਹੇ।
ਕੰਮ ਤਾਂ ਪੁੱਤ ਮੁੱਕਦੇ ਹੀ ਨਹੀਂ ਹੁੰਦੇ ਹੈਗੇ।
ਕੋਈ ਨਾ, ਫੇਰ ਮਾਰਾਂਗੇ ਗੇੜਾ ਕਦੇ।
ਹੂੰ ਹੂੰ।
ਹਾਂ ਫਿਰ ਚੱਲ ਕੋਈ ਨਾ, ਫੇਰ ਆ ਜਾਇਓ।
ਚੱਲ ਭੂਆ, ਤੂੰ ਵੀ ਰੋਇਆ ਨਾ ਕਰ, ਮਾੜਾ ਜਿਹਾ ਧਿਆਨ ਰੱਖਿਆ ਕਰ ਸਿਹਤ ਦਾ। ਇੱਕ ਠੰਡ ਹੈਗੀ ਨਾਲੇ ਤੈਨੂੰ ਪਤਾ।
ਚੱਲ ਕੋਈ ਨਾ,
ਉਹ ਤਾਂ ਮੇਰੀ ਭੈਣ ਹੀ ਅੜਬ ਆ ਗਈ ਹੋਈ, ਉਹ ਤਾਂ ਉਹੀ ਬੋਲੀ ਜਾਂਦੀ ਰਹਿੰਦੀ ਆ, ਉਹ ਤਾਂ ਗੁੱਸਾ ਨਾ ਕਰਿਆ ਕਰ ਤੂੰ।
ਕੋਈ ਨਾ ਪੁੱਤ।
ਚੰਗਾ ਭੂਆ।
ਚੱਲ ਚੰਗਾ ਭੂਆ ਜੀ।
ਚੰਗਾ ਪੁੱਤ, ਜਿਉਂਦੇ ਵਸਦੇ ਰਹੋ।
ਦੇਖੀ ਕਿਤੇ ਹੱਥ ਮਚਾ ਲੇ।
ਨਹੀਂ ਮਚਾਉਂਦੀ।
ਕਿਵੇਂ ਬੜੀ ਪਰੇਸ਼ਾਨ ਜੀ ਹੋਈ ਬੈਠੀ ਐ?
ਕੀ ਦੱਸਾਂ, ਮੈਨੂੰ ਤਾਂ ਨਾ ਬਾਹਲਾ ਦਿਲ ਘਬਰਾਈ ਜਾਂਦਾ, ਮੈਨੂੰ ਮੰਮੀ ਦੀ ਯਾਦ ਆਈ ਜਾਂਦੀ ਸੀਗੀ।
ਹੂੰ। ਅੱਛਾ।
ਮੇਰਾ ਜੀ ਕਰਦਾ ਆਪਾਂ ਜਾ ਕੇ ਆਈਏ।
ਹੂੰ। ਫਿਰ ਫੋਨ ਕਰ ਲੈਂਦੀ ਤੂੰ।
ਮੈਂ ਫੋਨ ਕੀਤਾ ਸੀ ਵੀਰੇ ਵਾਲੇ ਫੋਨ ਤੇ, ਉਹ ਤੇ ਮਾਮਾ ਜੀ ਘਰੇ ਨਹੀਂ, ਨਾ ਹੀ ਉਹਨਾਂ ਨੇ ਫੋਨ ਚੱਕਿਆ।
ਹਾਂ। ਚੱਲ ਜਦੋਂ ਆ ਗਏ ਫਿਰ ਗੱਲ ਕਰਾ ਦੇਣਗੇ।
ਮੇਰਾ ਤਾਂ ਨਾ ਇਹ ਦਿਲ ਕਰਦਾ ਵੀ ਮੈਂ ਉਹਨਾਂ ਨੂੰ ਮਿਲ ਕੇ ਆਵਾਂ, ਗੱਲਾਂ ਬਾਤਾਂ ਕਰਕੇ ਆਵਾਂ।
ਹੂੰ।
ਆਪਾਂ ਕੱਲ ਨੂੰ ਚੱਲੀਏ?
ਉਹ ਯਾਰ ਕੱਲ ਨੂੰ ਤਾਂ ਮੈਨੂੰ ਕੰਮ ਹੈ, ਆਪਾਂ ਐਂ ਕਰਾਂਗੇ ਅੱਜ ਸ਼ਾਮ ਨੂੰ ਹੀ ਜਾ ਆਵਾਂਗੇ।
ਹੁਣੀ?
ਹਾਂ, ਫਿਰ ਮੈਨੂੰ ਔਖਾ ਹੋ ਜਾਂਦਾ ਨਾ ਡਿਊਟੀ ਦਾ।
ਨਾ ਕੱਲ ਨੂੰ ਕੀ ਕੰਮ ਹੋ ਗਿਆ ਹੁਣ ਤੁਹਾਨੂੰ?
ਕੱਲ ਨੂੰ ਬਸ ਉੱਥੇ ਹੀ ਹੁੰਦੀਆਂ ਰਿਪੋਰਟਾਂ ਦੇਣੀਆਂ ਹੁੰਦੀਆਂ ਨੇ ਜਾਂ ਕੁਝ ਹੋਰ, ਇੱਕ ਮੀਟਿੰਗ ਹੈਗੀ ਕੱਲ ਨੂੰ, ਉਹਦੇ ਕਰਕੇ ਫਿਰ ਔਖਾ ਹੋ ਜਾਊਗਾ।
ਚਲੋ ਫਿਰ ਆਪਾਂ ਫਿਰ ਤਾਂ ਸ਼ਾਮ ਨੂੰ ਤਾਂ ਬਾਹਲੀ ਸ਼ਾਮ ਹੋ ਜੂ, ਫਿਰ ਆਪਾਂ ਹੁਣੀ ਚੱਲਦੇ ਹਾਂ।
ਚੱਲ ਤੂੰ ਤਿਆਰ ਹੋ ਫਿਰ।
ਮੈਂ ਤਾਂ ਤਿਆਰ ਹੀ ਹਾਂ।
ਤਿਆਰ ਕਿੱਥੇ ਆਂ ਤੂੰ? ਮਾੜਾ ਮੋਟਾ ਮੂੰਹ ਸਿਰ ਤੇ ਲਾ ਲੈ ਕੁਛ, ਕੱਪੜੇ ਹੋਰ ਪਾ ਲੈ।
ਬਸ ਕੋਈ ਨਾ, ਚੱਲਦੇ ਆਂ ਜੀ। ਠੀਕ ਨੇ ਕੱਪੜੇ ਮੇਰੇ।
ਚੱਲ ਫਿਰ ਆ ਜਾ, ਜਾ ਹੀ ਆਉਣੇ ਆ ਫਿਰ, ਕਾਹਨੂੰ ਲੇਟ ਕਰਨਾ ਆਪਾਂ।
ਚਲੋ। ਮੈਨੂੰ ਤਾਂ ਕਹੀ ਜਾਂਦੇ ਹੋ ਕੱਪੜੇ ਬਦਲ ਲਾ, ਆਪ ਤਾਂ ਪੈਂਟ ਪਾ ਲੈਂਦੇ, ਲੋਅਰ 'ਚ ਹੀ ਤੁਰ ਪਏ।
ਉਹ ਟਾਈਮ ਬਾਹਲਾ ਲੱਗ ਜਾਊਗਾ, ਲੇਟ ਹੋ ਜਾਂਗੇ ਆਪਾਂ। ਨਾਲੇ ਕੱਪੜਿਆਂ ਨੂੰ ਕੀ ਹੈ, ਮੈਂ ਤਾਂ ਆਪ ਹੀ ਜਾਂਦਾ ਫਿਰ, ਕੁਛ ਨਹੀਂ ਹੁੰਦਾ।
ਤਾਂ ਹੀ ਤਾਂ ਮੈਂ ਕਹਿਣੀ ਆ ਵੀ ਸ਼ਾਮ ਤਾਂ ਹੋਈ ਪਈ ਆ।
ਹੋਰ ਚਲੋ ਚੱਲ ਚੱਲ ਛੇਤੀ।
ਵੀਰਪਾਲ ਪੁੱਤ, ਅੱਜ ਤੂੰ ਮੈਨੂੰ ਰੋਟੀ ਵੀ ਨਹੀਂ ਫੜਾਈ ਹੈਗੀ, ਭੁੱਖ ਬਲਾਈ ਲੱਗੀ ਪਈ।
ਮੈਂ ਇੱਥੇ ਨਾ ਤੁਹਾਡੇ ਲੰਗਰ ਪਕਾਉਣ ਨੂੰ ਵਿਹਲੀ ਨਹੀਂ ਹੈਗੀ।
ਪੁੱਤ ਮੈਨੂੰ ਤਾਂ ਬਾਹਲੀ ਭੁੱਖ ਲੱਗੀ ਪਈ ਆ, ਮੈਂ ਤਾਂ ਰੋਟੀ ਖਾਣੀ ਸੀ।
ਮੈਂ ਇੱਥੋਂ ਨਹੀਂ ਪੱਕਦੀ ਰੋਟੀ, ਆਪੇ ਪਕਾ ਲੈ।
ਪੁੱਤ ਜੇ ਇੰਨੇ ਜੋਗੀ ਹੁੰਦੀ ਮੈਂ ਤੈਨੂੰ ਕਹਿੰਦੀ ਵੀ ਨਹੀਂ ਸੀ, ਮੈਂ ਪਕਾ ਲੈਂਦੀ।
ਮੈਨੂੰ ਨਹੀਂ ਪਤਾ, ਮੈਂ ਤਾਂ ਆਪ ਥੱਕੀ ਪਈ ਆਂ। ਮੈਨੂੰ ਕਿਹੜਾ ਸਾਰੇ ਕੰਮ ਦਾ ਠੇਕਾ ਲਿਆਗਾ? ਹਜੇ ਆ ਪ੍ਰੈਸ ਕਰੀ ਜਾਂਦੀ ਆਂ, ਢੇਰ ਲੱਗਿਆ ਪਿਆਗਾ ਕੱਪੜਿਆਂ ਦਾ ਪ੍ਰੈਸ ਕਰਨ ਵਾਲਿਆਂ ਦਾ।
ਪੁੱਤ ਮੇਰੀ ਗੱਲ ਸੁਣ, ਤੇਰੇ ਵੀ ਭਰਾ ਨੇ, ਜੇ ਮੇਰੇ ਵਰਗਾ ਟਾਈਮ ਤੇਰੇ ਤੇ ਆ ਜੇ, ਭਲਾ ਉਹ ਤੇਰੇ ਨਾਲ ਐਂ ਕਰਨ ਮੇਰੇ ਵਾਂਗੂ, ਤੇ ਜਿਵੇਂ ਤੂੰ ਮੇਰੇ ਨਾਲ ਕਰਦੀ ਐ, ਹੈਂ, ਤੇਰੇ ਤੇ ਕੀ ਬੀਤੂਗੀ ਫਿਰ?
ਭੂਆ ਜੀ, ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ? ਕੋਈ ਚੱਜ ਦੀ ਗੱਲ ਕਰ ਲਓ।
ਜਦੋਂ ਤਾਂ ਤੇਰੇ ਭਾਈ ਆਏ ਸੀ, ਉਦੋਂ ਤਾਂ ਤੂੰ ਉਹਨਾਂ ਦਾ ਇੰਨਾ ਚਾਅ ਕੀਤਾ, ਜਦੋਂ ਮੇਰੀ ਧੀ ਆ ਜਾਂਦੀ ਉਦੋਂ ਤੈਨੂੰ ਕੀ ਹੋ ਜਾਂਦਾ ਹੈਗਾ?
ਚੰਗਾ, ਨਾ ਆਉਣਗੇ ਅੱਗੇ ਤੋਂ, ਮੈਂ ਉਹਨਾਂ ਨੂੰ ਕਹਿ ਦੂੰਗੀ ਵੀ ਨਾ ਆਇਆ ਕਰੋ। ਉਹਨਾਂ ਦੇ ਆਏ ਤੋਂ ਤੁਹਾਨੂੰ ਕੀ ਦੁੱਖ ਹੋ ਜਾਂਦਾ ਹੈ?
ਮੈਨੂੰ ਤਾਂ ਪੁੱਤ ਕੋਈ ਦੁੱਖ ਨਹੀਂ ਹੁੰਦਾ ਹੈਗਾ, ਆਉਣ ਜਾਣ ਤੇਰੇ ਭਰਾ।
ਉਤਲੇ ਮਨੋਂ ਕਹਿਣੀ ਹੈ ਭੂਆ ਆਹ ਗੱਲ, ਵਿਚਲੇ ਮਨ ਦਾ ਤਾਂ ਮੈਨੂੰ ਪਤਾ ਹੀ ਹੈਗਾ।
ਮੈਂ ਕੀ ਕਹਿਣਾ ਕਿਸੇ ਨੂੰ, ਮੈਂ ਤਾਂ ਅੱਗੀ ਦੁੱਖਾਂ ਦੀ ਮਾਰੀ ਪਈ ਆਂਗੀ, ਮੈਂ ਕਿਸੇ ਨੂੰ ਕੀ ਕਹਿਣਾ ਹੈ?
ਚੰਗਾ ਭੂਆ ਜੀ, ਮੈਨੂੰ ਨਹੀਂ ਪਤਾ, ਰੋਟੀ ਖਾਣੀ ਹੈ ਨਾ ਆਪਦੀ ਬਣਾ ਕੇ ਖਾ ਲਓ, ਮੈਂ ਤਾਂ ਕੱਪੜੇ ਪ੍ਰੈਸ ਕਰਦੀ ਹਾਂ।
ਲੈ, ਮੈਂ ਰੋਟੀ ਨੂੰ ਕਿਹਾ ਤੀ, ਕਹਿੰਦੀ ਆਪੇ ਪਕਾ ਕੇ ਖਾ ਲੈ, ਵੀ ਮੈਂ ਆਪੇ ਪਕਾ ਕੇ ਖਾਣ ਜੋਗਰੀ ਹੋਵਾਂ, ਮੈਂ ਇੱਥੇ ਕਿ ਰੁਲਦੀ ਫਿਰਾਂ, ਆਪਦੇ ਘਰੇ ਹੀ ਨਾ ਬੈਠ ਜਾਂਦੀ।
ਉਹ ਮੰਮੀ ਡਿੱਗ ਪਈ, ਛੇਤੀ ਰੋਕੋ, ਛੇਤੀ ਰੋਕੋ, ਛੇਤੀ।
ਹਾਏ।
ਮੰਮੀ, ਕੀ ਹੋ ਗਿਆ ਤੁਹਾਨੂੰ?
ਹਾਏ ਹਾਏ ਹਾਏ।
ਕੀ ਹੋ ਗਿਆ ਤੁਹਾਨੂੰ?
ਪੁੱਤ, ਕੁਛ ਨਹੀਂ ਹੋਇਆ, ਮੈਂ ਤਾਂ ਨਾ ਸਵੇਰ ਦਾ ਕੁਛ ਨਹੀਂ ਖਾਦਾ ਹੈਗਾ, ਕਮਜ਼ੋਰੀ ਜੀ ਹੋਈ ਪਈ ਐ, ਚੱਕਰ ਜਿਹੇ ਆਉਣ ਲੱਗ ਗਏ।
ਕਿਉਂ, ਖਾਦਾ ਕਿਉਂ ਨਹੀਂ?
ਪੁੱਤ, ਮੇਰਾ ਅੱਜ ਨਾ ਕੁਛ ਖਾਣ ਨੂੰ ਜੀ ਨਹੀਂ ਕਰਿਆ ਹੈਗਾ, ਇੱਥੇ ਬਹਿ ਜਾ।
ਮੰਮੀ, ਤੈਨੂੰ ਆਪਦਾ ਧਿਆਨ ਰੱਖਣਾ ਚਾਹੀਦਾ।
ਪੁੱਤ, ਮੈਂ ਤਾਂ ਬਥੇਰਾ ਧਿਆਨ ਰੱਖਦੀ ਆ, ਤੁਸੀਂ ਠੀਕ ਹੋਗੇ?
ਅਸੀਂ ਤਾਂ ਠੀਕ ਹਾਂ, ਪਰ ਤੁਸੀਂ ਨਹੀਂ ਧਿਆਨ ਰੱਖਦੇ, ਡਿੱਗੇ ਪਏ ਤਾਂ ਅਸੀਂ ਚੱਕਿਆ ਆ ਕੇ।
ਨਾ ਜੇ ਮਾਤਾ ਦਾ ਇੰਨਾ ਹੀ ਫਿਕਰ ਹੈਗਾ, ਤੁਸੀਂ ਆਪਦੇ ਨਾਲ ਲੈ ਜਾਓ ਨਾ।
ਭਾਬੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਗੱਲਾਂ ਮੈਂ ਹੀ ਨਹੀਂ ਕਰਦੀ, ਗੱਲਾਂ ਤਾਂ ਤੁਸੀਂ ਕਰਦੇ ਹੋ। ਦੂਜੇ ਕੁ ਦਿਨ ਉਹ ਆ ਜਾਣੀ ਆ ਮੂੰਹ ਚੱਕ ਕੇ, ਇੱਥੇ ਕੀ ਹੋਟਲ ਖੋਲੇਗਾ ਵੀ ਮੈਂ ਇਹਨੂੰ ਰੋਟੀਆਂ ਪਕਾ ਪਕਾ ਦੇਈ ਜਾਵਾਂ? ਆਪਦੀ ਮਾਂ ਨੂੰ ਨਾਲ ਹੀ ਲੈ ਜਾਣਾ, ਨਾਲੇ ਸਾਡੇ ਗਲੋਂ ਸਿਆਪਾ ਲਹੂਗਾ।
ਭਾਬੀ, ਮਾੜਾ ਮੋਟਾ ਤਾਂ ਸੋਚ ਕੇ ਬੋਲ ਲੈ, ਇਹ ਵੀ ਮੇਰੇ ਨਾਲ ਆਏ ਨੇਗੇ।
ਇਹਨੂੰ ਵੀ ਪਤਾ ਲੱਗੇ ਵੀ ਅਸੀਂ ਕਿੰਨੇ ਕੁ ਦੁਖੀ ਆਂਗੇ। ਸਾਰਾ ਦਿਨ ਮਾਤਾ ਬੈਠ ਕੇ ਰੋਂਦੀ ਰਹਿੰਦੀ ਐ, ਤੈਨੂੰ ਯਾਦ ਕਰਦੀ ਐ।
ਪੁੱਤ, ਚੁੱਪ ਕਰ ਜਾ, ਧੀਆਂ ਦੇ ਘਰੇ ਮਾਵਾਂ ਚੰਗੀਆਂ ਹੀ ਲੱਗਦੀਆਂ ਬੈਠੀਆਂ।
ਮੈਂ ਤੇਰੀ ਧੀ ਨੂੰ ਫੋਨ ਕਰਨਾ ਹੀ ਸੀ, ਚੰਗਾ ਹੋ ਗਿਆ ਇਹ ਆਪਦੇ ਆਪ ਆ ਗਈ। ਮੈਥੋਂ ਨਹੀਂ ਹੁਣ ਸਾਂਭੀ ਜਾਂਦੀ, ਜਾਂ ਤਾਂ ਆਪਦੀ ਨੂੰ ਲੈ ਜਾ ਜਾਂ ਕਿਸੇ ਆਸ਼ਰਮ 'ਚ ਛੱਡਿਆ।
ਕਿਉਂ ਬਈ, ਆਸ਼ਰਮ ਵਾਲੀ ਕੀ ਗੱਲ ਹੈ ਇਹਦੇ 'ਚ? ਅਸੀਂ ਕੀ ਮਰ ਗਏ? ਆਸ਼ਰਮ 'ਚ ਛੱਡਣ ਦੀ ਲੋੜ ਨਹੀਂ ਮੰਮੀ, ਤੂੰ ਸਾਡੇ ਨਾਲ ਚੱਲ।
ਨਾ ਪੁੱਤ, ਮੈਂ ਉੱਥੇ ਬੈਠੀ ਚੰਗੀ ਨੀ ਲੱਗਦੀ, ਆਂਢ ਗੁਆਂਢ ਵਾਲੇ ਕੀ ਕਹਿਣਗੇ, ਰਿਸ਼ਤੇਦਾਰ ਮੈਨੂੰ ਕੀ ਕਹਿਣਗੇ? ਅਗਲਾ ਕਹਿੰਦਾ ਪਹਿਲਾਂ ਉੱਥੇ ਬੈਠੀ ਤੀ, ਹੁਣ ਉਰੇ ਆ ਕੇ ਬਹਿ ਗਈ।
ਮੰਮੀ, ਤੂੰ ਸਾਡੇ ਨਾਲ ਚੱਲ, ਅਸੀਂ ਸਾਰਾ ਕੁਝ ਦੇਖ ਲਿਆ, ਅਸੀਂ ਤਾਂ ਤੈਨੂੰ ਲੈ ਕੇ ਹੀ ਜਾਵਾਂਗੇ।
ਹਾਂ ਮੰਮੀ, ਤੁਸੀਂ ਸਾਡੇ ਨਾਲ ਚੱਲੋ। ਸਵੇਰ ਦਾ ਤੁਸੀਂ ਕੁਝ ਨਹੀਂ ਖਾਦਾ ਹੈਗਾ, ਮੈਨੂੰ ਲੱਗਦਾ ਇਹਨੇ ਰੋਟੀ ਤੁਹਾਨੂੰ ਦਿੱਤੀ ਵੀ ਨਹੀਂ ਹੋਣੀ।
ਇਹ ਬਾਅਦ ਤੂੰ ਕੀ ਕਹਾ ਕੇ ਜਾਏਂਗੀ?
ਚਲੋ ਸਾਡੇ ਨਾਲ।
ਹੁਣ ਤੈਨੂੰ ਸਿੱਧੇ ਮੱਥੇ ਤਾਂ ਕਹੀ ਜਾਂਦੇ ਨੇ ਵੀ ਲੈ ਜਾਓ ਇਹਨੂੰ, ਵੀ ਸਾਥੋਂ ਨਹੀਂ ਸਮਝਦੀ।
ਬਸ ਹੁਣ ਆਪਾਂ ਰਹਿਣ ਹੀ ਨਹੀਂ ਦੇਣਾ, ਆਪਾਂ ਲੈ ਕੇ ਹੀ ਚੱਲਾਂਗੇ। ਚਲੋ, ਸਾਡੇ ਨਾਲ ਚੱਲੋ।
ਲੈ ਜਾਓ, ਲੈ ਜਾਓ, ਆਪਦੇ ਨਾਲ ਹੀ ਲੈ ਜਾਓ। ਮੈਂ ਕਿਹੜਾ ਇਹਨੂੰ ਠੇਕਾ ਲਿਆ ਗਾ ਰੋਟੀਆਂ ਖਵਾਉਣ ਦਾ? ਇੰਨਾ ਚਿਰ ਹੋ ਗਿਆ ਮੈਨੂੰ ਤਾਂ ਸਾਂਭਦੀ ਨਹੀਂ, ਹੁਣ ਤੁਸੀਂ ਸਾਂਭ ਕੇ ਦੇਖ ਲਓ, ਬਥੇਰਾ ਚਿਰ ਸਾਂਭ ਲਈ ਮੈਂ ਤਾਂ।
ਭਾਬੀ, ਐ ਕਿਵੇਂ ਬੋਲਦੇ ਹੋ ਤੁਸੀਂ? ਘਰੇ ਆਏ ਨੂੰ ਐ ਬੋਲੀਦਾ ਹੁੰਦਾ?
ਚੰਗੀ ਸ਼ਾਬਾਸ਼ ਏ ਦਿੰਨੀ ਆਪਦੀ ਮਾਂ ਸਾਂਭਣ ਦੀ ਮੈਨੂੰ, ਜਾਂ ਲੈ ਜਾ ਆਪਦੀ ਮਾਂ ਨੂੰ, ਸ਼ਾਬਾਸ਼ ਏ ਤੇਰੇ।
ਜੇ ਮੇਰਾ ਪਿਓ ਚੱਜਦਾ ਹੁੰਦਾ, ਇਹ ਇੱਥੇ ਕਾਹਨੂੰ ਰੁਲਦੀ, ਆਪਦੇ ਘਰੇ ਹੁੰਦੀ। ਨਾਲੇ ਸਾਨੂੰ ਤਾਂ ਇੱਥੋਂ ਨਾ ਇਹੋ ਜਿਹੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਗੱਲ ਸੁਣ ਗਗਨ, ਚੁੱਪ ਕਰ ਤੂੰ। ਜਦੋਂ ਆਪਾਂ ਮੰਮੀ ਨੂੰ ਲੈਣ ਆਏ ਆ, ਆਪਾਂ ਲੈ ਕੇ ਹੀ ਚੱਲਾਂਗੇ।
ਫਿਰ ਐਂ ਕਰੋ ਪੁੱਤ, ਮੈਂ ਆਪਦੇ ਕੱਪੜੇ ਚੱਕ ਲਿਆਵਾਂ, ਚੰਗਾ?
ਕੋਈ ਨਾ, ਲੋੜ ਨਹੀਂ ਹੈਗੀ ਕੱਪੜਿਆਂ ਦੀ, ਉੱਥੇ ਸਿਮਾ ਦਾਂਗੇ ਕੱਪੜੇ ਅਸੀਂ ਤੁਹਾਨੂੰ। ਚਲੋ।
ਚੱਲ।
ਸ਼ੁਕਰ ਆ ਪ੍ਰਮਾਤਮਾ ਦਾ, ਮੇਰੇ ਗਲੋਂ ਸਿਆਪਾ ਲਿਆ, ਪਰੇ ਲੈ ਗਈ ਆਪਦੀ ਮਾਂ ਨੂੰ।
ਬਾਪੂ, ਵਿਹੜੇ 'ਚ ਦੀਂਹਦੇ ਨਹੀਂ ਕੋਈ।
ਕਿੱਧਰ ਭੱਗ ਗਏ?
ਅੰਦਰ ਨਾ ਹੋਣ।
ਚੱਲ ਅੰਦਰ ਦੇਖਦੇ ਆਂ।
ਆ ਜਾ ਬਾਪੂ, ਨਹੀਂ ਹੋਇਆ ਯਾਰ।
ਆ ਗਏ ਜੀ, ਚਾਹ ਬਣਾ ਕੇ ਲਿਆਵਾਂ ਤੁਹਾਨੂੰ?
ਚਾਹ ਤਾਂ ਠੀਕ ਆ ਭਾਈ, ਭੈਣ ਕਿੱਥੇ ਹੈਗੀ?
ਸੋਨੂੰ ਬਾਹਲਾ ਖਿਆਲ ਆਉਂਦਾ ਰਹਿੰਦਾ ਗਾ ਭੈਣ ਦਾ, ਕਿਸੇ ਟਾਈਮ ਉਹਨੂੰ ਭੁੱਲ ਵੀ ਜਾਇਆ ਕਰੋ। ਉਹਦੀ ਤਾਂ ਧੀ ਆਈ ਸੀ ਗਗਨ, ਉਹਨੂੰ ਨਾਲ ਲੈ ਗਈ।
ਐਂ ਕਿਵੇਂ ਬਾਗੀ ਭੂਆ? ਸਾਨੂੰ ਸੱਦ ਤਾਂ ਲੈਂਦੇ, ਅਸੀਂ ਆ ਤਾਂ ਜਾਂਦੇ।
ਸੋਨੂੰ ਕੀ ਦੱਸਣਾ ਸੀਗਾ, ਉਹਦੀ ਧੀ ਆਈ ਸੀਗੀ, ਉਧਰੋਂ ਤਾਂ ਉਹਨਾਂ ਦਾ ਆਉਣਾ ਹੋ ਗਿਆ, ਉਧਰੋਂ ਉਹ ਮੰਜੇ ਤੇ ਜਦੋਂ ਪੈਣ ਲੱਗੀ ਥੱਲੇ ਡਿੱਗ ਗਈ। ਮੈਨੂੰ ਪੁੱਠਾ ਸਿੱਧਾ ਬੋਲੀ, ਕਹਿੰਦੀ ਤੂੰ ਮੇਰੀ ਮਾਂ ਨੂੰ ਨਹੀਂ ਸਾਂਭਦੀ। ਮੈਂ ਕਹਤਾ ਆਪਦੀ ਨੂੰ ਨਾਲ ਹੀ ਲੈ ਜਾ।
ਆ ਤੂੰ ਸਾਡੇ ਤੋਂ ਪੁੱਛਣਾ ਤਾਂ ਸੀਗਾ, ਤੂੰ ਆਪਦੀ ਮਰਜ਼ੀ ਨਾਲ ਹੀ ਕਹਿਤਾ ਲੈ ਜਾਓ।
ਨਾ ਪੁੱਛਾਂ ਤਾਂ ਮੈਂ ਤਾਂ ਜੇ ਮੈਂ ਬੁਲਾਈ ਹੋਵੇ, ਉਹ ਤਾਂ ਆਪੇ ਆਈ ਸੀ, ਉਹ ਲੈ ਗਈ ਫਿਰ ਨਾਲ।
ਕਿਉਂ, ਆਪੇ ਆ ਸਕਦੀ ਐ, ਉਹ ਇਹ ਘਰ ਦੀ ਕੁੜੀ ਹੈਗੀ, ਆ ਕਿਉਂ ਨਹੀਂ ਸਕਦੀ?
ਮੈਂ ਕਦੋਂ ਰੋਕਦੀ ਆਂ, ਦਿਨ ਰਾਤ ਆਵੇ, ਪਰ ਬੈਬਤਾਈਆਂ ਨਾ ਕਰੇ। ਜਦੋਂ ਉਹ ਬਾਹਲਾ ਬੋਲੀ ਗਈ, ਫਿਰ ਮੈਂ ਵੀ ਕਹਿਤਾ ਵੀ ਭਾਈ ਲੈ ਜਾ ਆਪਦੀ ਨੂੰ।
ਪੁੱਤ, ਉਹ ਨਵੇਂ ਰਿਸ਼ਤੇਦਾਰ ਨੇ ਆਪਣੇ, ਨਾਲੇ ਗੋਗੀ ਕੀ ਕਹੂ ਆਪਣੇ ਬਾਰੇ?
ਬਾਪੂ, ਮੇਰੀ ਗੱਲ ਸੁਣ, ਨਿੱਤ ਦੇ ਕਲੇਸ਼ ਨਾਲੋਂ ਤਾਂ ਚੰਗਾ ਹੀ ਐ, ਉਹ ਆ ਗਏ ਲੈ ਗਏ, ਵਧੀਆ ਕੰਮ ਨਿਬੜਿਆ।
ਤੂੰ ਤਾਂ ਇੱਕ ਮਿੰਟ 'ਚ ਕਹਿਤਾ ਵੀ ਮੈਂ ਤਾਂ ਕਹਿਤਾ ਵਗ ਜੂ, ਕੰਮ ਨਿਬੜ ਜੂਗਾ। ਪਹਿਲਾਂ ਤਾਂ ਉਹ ਵਿਚਾਰੀ ਉੱਥੋਂ ਕਿੰਨੀ ਔਖੀ ਹੋ ਕੇ ਆਈ ਹੈ, ਇੱਥੇ ਆਈ, ਹੁਣ ਉਹ ਨਵੀਂ ਰਿਸ਼ਤੇਦਾਰੀ ਹੈ, ਉੱਥੇ ਜਾਊਗੀ, ਉਹ ਕੀ ਕਹਿਣਗੇ ਵੀ ਭੂਆ ਨੂੰ ਉੱਥੇ ਰੱਖ ਵੀ ਨਹੀਂ ਸਕੇ।
ਨਾ ਜੇ ਭੂਆ ਐਡੀ ਚੰਗੀ ਹੁੰਦੀ, ਉੱਥੇ ਰਹਿੰਦੀ, ਨਾਲੇ ਆਪਦੀ ਕੁੜੀ ਪੜ੍ਹਾਉਂਦੀ, ਨਾਲੇ ਆਪਦਾ ਘਰ ਵਸਾਉਂਦੀ, ਫਿਰ ਇੱਥੇ ਕੀ ਕਰਨ ਆਈ ਸੀਗੀ? ਹੁਣ ਤੀਜੇ ਤਿੱਖਣੇ ਗਾਹਾਂ ਤੁਰ ਗਈ।
ਭੂਆ ਤਾਂ ਚੰਗੀ ਸੀ, ਫੁੱਫੜ ਮਾੜਾ ਸੀ, ਤਾਂ ਨਹੀਂ ਰਹੀ ਵਿਚਾਰੀ, ਤਾਂ ਉਰੇ ਆਈ ਸੀ।
ਬਥੇਰੇ ਬੰਦੇ ਮਾੜੇ ਹੁੰਦੇ ਨੇ, ਬੁੜੀਆਂ ਫੇਰ ਵੀ ਘਰ ਵਸਾ ਲੈਂਦੀਆਂ ਨੇਗੀਆਂ, ਜਵਾਕ ਪਾਲਣ ਦੀਆਂ ਮਾਰੀਆਂ।
ਆ ਸੁਣ ਲੈ ਬਾਪੂ ਇਹਦੀਆਂ ਗੱਲਾਂ।
ਚੱਲ ਪੁੱਤ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਜਿੰਨੀ ਬੇਇੱਜ਼ਤੀ ਹੋਣੀ ਸੀ ਹੋ ਹਟੀ। ਹੁਣ ਜੇ ਤੈਨੂੰ ਲੱਗਦਾ ਨਾ, ਤੂੰ ਆਪਦੀ ਭੂਆ ਨੂੰ ਲੈ ਆਈਂ, ਨਵੀਂ ਰਿਸ਼ਤੇਦਾਰੀ ਹੈਗੀ, ਉਹ ਕੀ ਕਹਿਣਗੇ?
ਮੇਰੀ ਗੱਲ ਵੀ ਇੱਕ ਧਿਆਨ ਨਾਲ ਸੁਣ ਲਓ, ਜੇ ਭੂਆ ਨੂੰ ਲੈ ਕੇ ਆਉਣਾ ਨਾ, ਮੈਂ ਨਹੀਂ ਇੱਥੇ ਰਹਿੰਦੀ, ਭੂਆ ਹੀ ਰਹੂ ਇੱਥੇ।
ਤੂੰ ਐਂ ਕਰ, ਬਾਗੀ ਜਾ ਆਪਦੇ ਪੇਕੇ, ਨਾਲੇ ਤੈਨੂੰ ਪਤਾ ਲੱਗ ਜੂ ਤੈਨੂੰ ਕਿੰਨਾ ਕੁ ਚਿਰ ਰੱਖਦੇ ਆ। ਇਹਨੂੰ ਬਾਗੀ ਜਾਣ ਦੇ।
ਉਹ ਨਹੀਂ ਅਵਤਾਰ, ਇਹ ਵੀ ਇੱਥੇ ਹੀ ਰਹੂਗੀ।
ਨਹੀਂ ਨਹੀਂ, ਵਗ ਜਾਣ ਦੇ, ਮੈਂ ਤਾਂ ਭੂਆ ਨੂੰ ਲੈ ਕੇ ਆਊਂਗਾ, ਭੂਆ ਨੂੰ ਲੈਣ ਜਾਣਾ ਹੈਗਾ। ਤੂੰ ਕਰ ਲਈਂ ਜਿਹੜਾ ਕੁਛ ਕਰਨਾ ਹੋਇਆ।
ਮਾੜੀ ਕਿਸਮਤ ਤਾਂ ਉਹਦੀ ਹੈ ਜਿਹੜੀ ਦਰ ਦਰ ਠੋਕਰਾਂ ਖਾਂਦੀ ਫਿਰਦੀ ਹੈ।
ਪੁੱਤ, ਮੇਰੀ ਗੱਲ ਸੁਣ, ਹੈਂ, ਮੈਂ ਇੱਥੇ ਚੰਗੀ ਨਹੀਂ ਲੱਗਦੀ ਬੈਠੀ, ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ? ਤੁਸੀਂ ਮੈਨੂੰ ਲੈ ਕੇ ਨਹੀਂ ਸੀ ਆਉਣਾ।
ਕਿਉਂ ਮੰਮੀ, ਮੈਂ ਤੁਹਾਡਾ ਪੁੱਤ ਨਹੀਂ ਹੈਗਾ? ਨਾਲੇ ਸਾਡੇ ਹੁੰਦੇ ਤੈਨੂੰ ਇਹ ਦੁੱਖ ਸਹਿਣ ਦੀ ਕੀ ਲੋੜ ਹੈ? ਸਾਰਾ ਸਰਦਾ ਵਰਦਾ, ਅਸੀਂ ਤੈਨੂੰ ਸਾਂਭ ਸਕਦੇ ਹਾਂ।
ਪੁੱਤ, ਮੇਰੀ ਗੱਲ ਸੁਣ, ਧੀਆਂ ਦੇ ਘਰੇ ਮਾਵਾਂ ਦਾ ਕੀ ਕੰਮ ਹੁੰਦਾ ਹੈ? ਲੋਕ ਕੀ ਅਗਲਾ ਕਹੂਗਾ, ਲੈ ਉਰੇ ਆ ਕੇ ਬਹਿ ਗਈ ਹੁਣ। ਹੈਂ, ਮੈਂ ਨਹੀਂ ਇੱਥੇ ਰਹਿ ਸਕਦੀ ਪੁੱਤ।
ਮੰਮੀ, ਤੂੰ ਐਂ ਕਿਉਂ ਸੋਚਦੀ ਐ? ਇਹ ਤੇਰੇ ਪੁੱਤ ਦਾ ਘਰ ਹੀ ਐ, ਤੂੰ ਰਹਿ ਨਹੀਂ ਸਕਦੀ ਇੱਥੇ?
ਮੰਮੀ, ਇਹ ਸਹੀ ਕਹਿੰਦੇ ਨੇ, ਤੁਸੀਂ ਇਸ ਘਰ ਨੂੰ ਆਪਦੇ ਪੁੱਤ ਦਾ ਘਰ ਹੀ ਸਮਝੋ, ਨਾਲੇ ਮੇਰੇ ਕੋਲੇ ਰਹੋ। ਅਲੱਗ-ਅਲੱਗ ਰਹਿ ਕੇ ਨਾ ਤੁਹਾਡਾ ਜੀ ਲੱਗਦਾ, ਨਾ ਮੇਰਾ ਜੀ ਲੱਗਦਾ।
ਪੁੱਤ, ਮੇਰੇ ਮਨ ਨੂੰ ਚੰਗਾ ਨਹੀਂ ਲੱਗਦਾ ਹੈਗਾ, ਮੇਰਾ ਨਹੀਂ ਇੱਥੇ ਜੀ ਲੱਗਣਾ, ਮੈਨੂੰ ਐਂ ਲੱਗਦਾ ਹੈਗਾ।
ਮੰਮੀ, ਜੇ ਇਹ ਗੱਲਾਂ ਕਰਨੀਆਂ ਨੇ ਫਿਰ ਅਸੀਂ ਗੁੱਸੇ ਆਂ ਤੇਰੇ ਨਾਲ।
ਕੀ ਹਾਲ ਹੈ?
ਕੀ ਹਾਲ ਆ?
ਵਧੀਆ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਬਹਿ ਜਾ।
ਭੂਆ ਜੀ, ਤੁਸੀਂ ਬਿਨਾਂ ਦੱਸੇ ਕਿਉਂ ਆ ਗਏ? ਐਡੀ ਕੀ ਨਾਰਾਜ਼ਗੀ ਹੋ ਗਈ ਸੀਗੀ? ਜੇ ਕੋਈ ਗੱਲ ਸੀਗੀ, ਅਸੀਂ ਆ ਹੀ ਜਾਣਾ ਸੀ ਘਰੇ 10 ਮਿੰਟਾਂ ਤੱਕ।
ਬਈ ਤੁਸੀਂ ਖਬਰਾਂ ਕਦੋਂ ਆਉਂਦੇ? ਜਦੋਂ ਮੈਂ ਪਹੁੰਚੀ ਘਰੇ ਤਾਂ ਇਹ ਡਿੱਗੀ ਪਈ ਸੀ, ਇਹਨੇ ਸਵੇਰ ਦਾ ਕੁਝ ਨਹੀਂ ਸੀ ਖਾਦਾ, ਤਾਂ ਕਰਕੇ ਮੈਂ ਇਹਨੂੰ ਨਾਲ ਲਿਆਈ।
ਕੋਈ ਗੱਲ ਨਹੀਂ, ਮੈਂ ਵੀਰਪਾਲ ਨੂੰ ਸਮਝਾ ਦੂੰਗਾ। ਇਹ ਤੋਂ ਬਾਅਦ ਇਹੋ ਜੀ ਕੋਈ ਗੱਲ ਨਹੀਂ ਹੋਊਗੀ ਤੇ ਨਾ ਹੀ ਭੂਆ ਨੂੰ ਭੁੱਖਾ ਰੱਖੀਏ, ਟਾਈਮ ਨਾਲ ਰੋਟੀ ਵੀ ਦੇਊਗੀ।
ਚਲ ਉਹ ਤਾਂ ਕੋਈ ਗੱਲ ਨਹੀਂ ਅਵਤਾਰ, ਮੈਂ ਤਾਂ ਐ ਸੋਚਿਆ ਸੀ ਹੁਣ ਵੀ ਮੰਮੀ ਨੂੰ ਇੱਥੇ ਹੀ ਰੱਖੀਏ ਅਸੀਂ, ਨਾ ਤਾਂ ਮੰਮੀ ਦਾ ਜੀ ਲੱਗਦਾ ਹੈ ਗਗਨ ਬਿਨਾਂ, ਨਾ ਗਗਨ ਦਾ ਜੀ ਮੰਮੀ ਬਿਨਾਂ ਲੱਗਦਾ ਹੈਗਾ। ਨਾਲੇ ਜਦੋਂ ਦੋਨੇ ਇਕੱਠੀਆਂ ਰਹਿਣਗੀਆਂ, ਦੋਨਾਂ ਦਾ ਜੀ ਲੱਗ ਜਾਊਗਾ।
ਚਲ ਗੋਗੀ, ਤੇਰੀ ਗੱਲ ਵੀ ਠੀਕ ਹੈ, ਉਹ ਤਾਂ ਭੂਆ ਦੀ ਮਰਜ਼ੀ ਹੈ, ਅਸੀਂ ਤਾਂ ਕੋਈ ਮਨਾ ਨਹੀਂ ਕਰਦੇ, ਜਿਵੇਂ ਇਹਦਾ ਮਨ ਕਰੂਗਾ ਕਰ ਲੂਗੀ।
ਤੁਸੀਂ ਫਿਕਰ ਨਾ ਕਰੋ, ਇਹ ਵੀ ਇਹਦਾ ਆਪਦਾ ਘਰ ਹੈ, ਜਿੱਥੇ ਜੀ ਕਰਦਾ ਇਹਦਾ ਰਹਿ ਲੂਗੀ।
ਵੀਰੇ, ਤੁਸੀਂ ਰੋਟੀ ਖਾ ਕੇ ਜਾਇਓ, ਮੈਂ ਤਾਂ ਕਹਿੰਦੀ ਹਾਂ ਅੱਜ ਰਹੋ, ਮੈਂ ਰੋਟੀ ਬਣਾਉਣੀ ਆ ਤੁਹਾਡੇ ਵਾਸਤੇ।
ਨਾ ਬਾਈ, ਤੁਸੀਂ ਇੰਨੀ ਖੇਚਲਾ ਨਾ ਕਰੋ, ਰੋਟੀ ਰਾਟੀ ਤਾਂ ਮੈਂ ਖਾ ਕੇ ਆਇਆ ਸੀ, ਮੈਂ ਜਾਣਾ ਹੈਗਾ।
ਨਹੀਂ, ਦਾਲ ਬਣੀ ਪਈ ਹੈ, ਬਸ ਰੋਟੀ ਲਾਉਣ ਵਾਲੀ ਹੈ, 2 ਮਿੰਟਾਂ 'ਚ ਲਾ ਦੂਗੀ।
ਨਹੀਂ ਨਹੀਂ ਗੋਗੀ, ਮੈਂ ਲੇਟ ਬਾਹਲਾ ਹੋ ਜਾਊਂਗਾ, ਮੈਨੂੰ ਵਗ ਜਾਣ ਦੇ ਹੁਣ।
ਲੈ ਬਈ, ਇਹ ਚ ਖੇਚਲ ਵਾਲੀ ਕੀ ਗੱਲ ਹੈਗੀ? ਤੁਸੀਂ ਕਿਹੜਾ ਰੋਜ਼-ਰੋਜ਼ ਆਉਣਾ, ਮੈਂ ਰੋਟੀ ਬਣਾ ਕੇ ਲਿਆਉਣੀ ਆ।
ਨਾ ਬਈ, ਰੋਟੀ ਰਾਟੀ ਤਾਂ ਨਹੀਂ ਦੇਖ ਮੈਂ ਖਾਣੀ ਹੈਗੀ। ਭੂਆ, ਤੂੰ ਐਂ ਕਰੀਂ, ਉਹ ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲਈ। ਜੇ ਤੈਂ ਉੱਥੇ ਆਉਣਾ ਹੋਇਆ ਨਾ, ਮੈਨੂੰ ਫੋਨ ਕਰ ਦੀਂ, ਮੈਂ ਆ ਕੇ ਲੈ ਜਾਊਂਗਾ। ਚੰਗਾ ਗੋਗੀ।
ਚੰਗਾ ਅਵਤਾਰ।
ਠੀਕ ਹੈ, ਸਤਿ ਸ਼੍ਰੀ ਅਕਾਲ।
ਬਾਹਲਾ ਹੀ ਟਾਈਮ ਲਾਤਾ, ਆਈ ਨਹੀਂ ਹਜੇ। ਉਹ ਆਉਂਦਾ ਮੈਨੂੰ ਲੱਗਦਾ। ਉਹ ਕਿਉਂ ਅਵਤਾਰ, ਲੈ ਕੇ ਨਹੀਂ ਆਇਆ ਭੂਆ ਨੂੰ ਤੇਰੀ ਨੂੰ?
ਬਾਪੂ, ਭੂਆ ਤਾਂ ਉਹਨਾਂ ਨੇ ਆਉਣ ਨਹੀਂ ਦਿੱਤੀ। ਮੈਂ ਤਾਂ ਬਹੁਤ ਜ਼ੋਰ ਲਾਇਆ ਸੀ ਵੀ ਮੇਰੇ ਨਾਲ ਭੇਜ ਦਿਓ।
ਹਾਂ।
ਨਾ ਤਾਂ ਗੋਗੀ ਮੰਨਿਆ ਨਾ ਗਗਨ, ਕਹਿੰਦੇ ਅਸੀਂ ਤਾਂ ਉਰੇ ਹੀ ਰੱਖਾਂਗੇ।
ਉਹ ਤੂੰ ਜ਼ੋਰ ਪਾ ਕੇ ਤਾਂ ਕਿਹਾ ਸੀਗਾ, ਕਿਤੇ ਉਹ ਇਹ ਸੋਚਣ ਵੀ ਇਹ ਵੀ ਰੱਖ ਕੇ ਰਾਜੀ ਨਹੀਂ ਹੈਗਾ।
ਬਾਪੂ, ਮੈਂ ਤਾਂ ਬਾਹਲਾ ਜ਼ੋਰ ਲਾਇਆ ਸੀ, ਵਾਰੀ-ਵਾਰੀ ਕਹੀ ਗਿਆ। ਗਗਨ ਤੇ ਗੋਗੀ ਨੇ ਇੱਕ ਵਾਰੀ ਮੁਕਾਤਾ, ਕਹਿੰਦੇ ਇਹ ਵੀ ਭੂਆ ਦਾ ਆਪਦਾ ਘਰ ਹੀ ਹੈਗਾ, ਇੱਥੇ ਹੀ ਰਹੂਗੀ।
ਚੱਲ ਕੋਈ ਨਹੀਂ ਪੁੱਤ।
ਬਾਪੂ, ਭੂਆ ਨੇ ਬਾਹਲੇ ਦੁੱਖ ਦੇਖਿਆ, ਪਰ ਇੱਕ ਗੱਲ ਤਾਂ ਉਹਦੀ ਨਾ ਪ੍ਰਮਾਤਮਾ ਨੇ ਬਾਹਲੀ ਸੋਹਣੀ ਸੁਣੀ ਹੈ, ਉਹਨੂੰ ਜਵਾਈ ਬਾਹਲਾ ਚੰਗਾ ਲੱਭਿਆ ਹੈਗਾ।
ਪੁੱਤ, ਇਹੀ ਤਾਂ ਗੱਲ ਹੁੰਦੀ ਐ, ਜੇ ਜਵਾਈ ਚੰਗਾ ਮਿਲ ਜੇ ਨਾ, ਬੰਦੇ ਨੂੰ ਆਪਦੀ ਧੀ ਦੇ ਕੇ ਪੁੱਤ ਮਿਲ ਜਾਂਦਾ ਹੈ। ਪਰ ਜੇ ਉਹੀ ਜਵਾਈ ਮਾੜਾ ਹੋਵੇ ਤਾਂ ਬੰਦਾ ਆਪਦੀ ਧੀ ਵੀ ਗਵਾ ਲੈਂਦਾ ਹੈ।
ਠੀਕ ਹੈ ਬਾਪੂ ਗੱਲ ਤਾਂ ਤੇਰੀ, ਪਰ ਆ ਜਾ ਆਪਾਂ ਰੋਟੀ ਖਾ ਲਈਏ, ਰੋਟੀ ਬਣੀ ਪਈ ਹੋਊਗੀ, ਮੈਂ ਤਾਂ ਉੱਥੋਂ ਵੀ ਭੁੱਖਾ ਹੀ ਆ ਗਿਆ।
ਚੱਲ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਦੇ ਸੁਝਾਅ ਹੈ ਜਿਹੜੇ ਉਹ ਕਮੈਂਟਾਂ 'ਚ ਜਰੂਰ ਦਿਆ ਕਰੋ। ਗਲਤੀ ਹੋਵੇ ਸਾਡੀ ਕੋਈ, ਹਨਾ, ਤੁਹਾਨੂੰ ਕੋਈ ਸੀਨ ਨਾ ਚੰਗਾ ਲੱਗਿਆ ਹੋਵੇ, ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਦਿੰਦੇ ਰਿਹਾ ਕਰੋ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਬੋਲੇ ਆ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਰਜੰਟ ਸਿੰਘ, ਲਖਵੀਰ ਕੌਰ, ਮਨਜੋਤ ਕੌਰ ਭੱਠਲ, ਜੀਤੀ ਪੰਧੇਰ, ਜਗਤਾਰ ਸਿੰਘ, ਰੇਖਾ ਬਰਨਾਲਾ ਮਾਨਸਾ, ਇੰਦਰਜੀਤ ਬੁਰਜ ਭਲਾਈ, ਕਮਲਪਾਲ ਜੋਸ਼ੀ, ਦਲਜੀਤ USA, Kuldeep Bandesha, Rupinderdeep Ramgarh, Abhi, Gurjeet Jogewal Haryana, Surjit Kaur Australia. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੇ ਇੱਕ ਸਾਨੂੰ ਹੋਰ ਬੇਨਤੀ ਕਰਦੇ ਆ, ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਨਾਲ ਇਹ ਹੁੰਦਾ ਵੀ ਜਿਹੜੀ ਸਾਡੀ ਵੀਡੀਓ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚਦੀ ਹੈ, ਤੇ ਬੈਲ ਆਈਕਨ ਹੈ ਜਿਹੜਾ ਉਹ ਜ਼ਰੂਰ ਦੱਬ ਲਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।